ਆ ਲਾਈਨਾਂ ਲਿਖੀਆਂ ਸੀ ਕਿਸਾਨੀ ਤੇ, ਸੋ ਆਪਣਾ ਸਾਰਿਆਂ ਦਾ ਫਰਜ਼ ਬਣਦਾ ਹੈ, ਪਰ ਜਿੰਨਾ ਵੀ ਤਿਲ ਫੁੱਲ ਕਰ ਸਕਦੇ ਆ, ਆਪਣਾ ਫਰਜ਼ ਹੈ ਇਹ। ਆਪਦਾ ਆਪਦਾ ਫਰਜ਼ ਸਮਝ ਕੇ ਸਾਰੇ ਜਾਣੇ ਜਿੰਨਾ ਵੀ ਯੋਗਦਾਨ ਪਾ ਸਕਦੇ ਆ ਪਾਈਏ। ਪਰ ਤੁਹਾਨੂੰ ਲਾਈਨਾਂ ਸੁਣਾਉਣਾ ਕੁਛ ਕੁ ਲਿਖੀਆਂ ਸੀ, ਕਹਿੰਦਾ।
ਲੜਾਈ ਲੜ ਕੇ ਤਾਂ ਸਕਦੇ ਆ।
ਓ ਦਿੱਲੀਏ ਚੜ੍ਹ ਗਈ ਹਿੱਕ ਉੱਤੇ ਤੇਰੇ ਭੀੜਾਂ ਔਤਾਂ ਦੀ, ਰੂਹ ਮੋਰਚੇ ਵਿੱਚ ਘੁੰਮਦੀ ਤੀਰੇ ਵਾਲੇ ਸਾਂਤਾਂ ਦੀ।
ਉਵੇਂ ਜੇ ਆਪਾਂ ਕਹੀਏ ਪੁਲਿਸ ਪ੍ਰਸ਼ਾਸਨ ਸਾਨੂੰ ਇਨਸਾਫ ਦੇ ਦੂਗਾ, ਇਹ ਸਾਨੂੰ ਵੀ ਪਤਾ ਵੀ ਗਲਤ। ਸਰਕਾਰ ਤਾਂ ਪਰ ਜੇ ਤੇ ਵੀ ਲੱਭ ਜਾਣਗੇ ਉਹ ਬੰਦੇ, ਜੇ FIR ਦਰਜ ਹੋਈ ਆ ਤਾਂ ਲੱਭੇ ਜਾਣਗੇ, ਲੱਭ ਲਵਾਂਗੇ।
ਓ ਦਿੱਲੀਏ ਚੜ੍ਹ ਗਈ ਹਿੱਕ ਉੱਤੇ ਤੇਰੇ ਭੀੜਾਂ ਔਤਾਂ ਦੀ, ਰੂਹ ਮੋਰਚੇ ਵਿੱਚ ਘੁੰਮਦੀ ਤੀਰੇ ਵਾਲੇ ਸਾਂਤਾਂ ਦੀ।
ਦੇਖੋ, ਲੱਭਣ ਨੂੰ ਅਮਿਤ ਸ਼ਾਹ ਨੇ ਹੁਕਮ ਦਿੱਤੇ ਆ, ਖੱਟਰ ਨੇ ਉਹਨਾਂ ਹੁਕਮਾਂ ਦੀ ਪਾਲਣਾ ਕੀਤੀ ਆ, ਪੁਲਿਸ ਨੇ ਗੋਲੀ ਚਲਾਈ ਆ। ਲੱਭਣ ਵਾਲੀ ਕਿਹੜੀ ਗੱਲ ਆ?
ਛਵੀਆਂ ਵਾਲੇ ਅੰਗ ਸਾਡੇ 47 ਮੌਜਾਂ ਨੀ, ਓ ਤੈਨੂੰ ਰਗੜ ਕੇ।
ਇੱਥੇ ਕਿਹੜਾ ਕੋਈ ਅਣਪਛਾਤਾ ਬੰਦਾ ਆ ਕੇ ਮਾਰ ਗਿਆ?
ਖੜਾ ਲਾ, ਖੜਾ ਲਾ, ਖੜਾ ਲਾ ਬਾਪੂ, ਬਾਪੂ ਖੜਾ ਲਾ, ਮੇਰੇ ਨਾਲ ਲਾ ਯਾਰ। ਫਿਰ ਫਿਰ ਲਾ ਮੇਰੇ ਉੱਪਰ ਲਾ ਦੁਬਾਰਾ। ਲੈ ਵੀ ਗੁਲਾਬ ਆ ਗਿਆ ਆਪਣਾ ਭਰਾ। ਅੱਜ ਯੋਧਾ ਬਣਦਾ ਵੀ ਜਿਹੜਾ ਵੀ ਕਲਾਕਾਰ ਆਇਆ ਗੁਲਾਬ, ਅੱਜ ਤੇਰਾ ਪੂਰੇ ਪੰਜਾਬ ਦੇ ਵਿੱਚ ਨਾਂ ਲੈਣਾ ਵੀ ਯੋਧਾ ਆ ਕੇ ਖੜ ਗਿਆ, ਕਿਸਾਨੀ ਲਈ ਖੜ ਗਿਆ। ਗੁਲਾਬ, ਅੱਜ ਤੈਨੂੰ ਮੇਰੀ ਫੇਰ ਤੇਰੀ ਕਰੀ ਨੂੰ ਤੱਤੀ ਹਵਾ ਕਰੀ ਨਹੀਂ ਝਾਕ ਸਕਦਾ। ਅੱਜ ਤੇਰੇ ਭਰਾ ਤੇਰੇ ਨਾਲ ਖੜੇ ਨੇਗੇ। ਸਤਿ ਸ੍ਰੀ ਅਕਾਲ। ਅੱਜ ਤੂੰ ਸਾਡੀ ਕਿਸਾਨੀ ਲਈ ਆ ਕੇ ਖੜਿਆ, ਜਿੱਥੇ ਮਰਜ਼ੀ ਹਾਕ ਮਾਰਦੀ, ਵਰਦੇ ਮੀਂਹ ਦੇ ਵਿੱਚ ਆ ਕੇ ਖੜਿਆ, ਤੇਰੇ ਨਾਲ ਡਟ ਕੇ ਖੜਾਂਗੇ ਮੇਰਾ ਵੀਰ। ਤੇਰਾ ਧੰਨਵਾਦ, ਜਿਉਂਦਾ ਵਸਦਾ ਰਹਿ। ਗੁਲਾਬ ਸਾਡਾ ਭਰਾ ਪਹੁੰਚ ਗਿਆ। ਇਹ ਹੁੰਦੇ ਨੇ ਯਾਰੀਆਂ, ਇਹ ਹੁੰਦੇ ਨੇ ਗੱਲ ਪੰਜਾਬ ਦੀ ਕਿਸਾਨੀ ਦੀ ਗੱਲ। ਲੈ ਵੀ ਲਾ ਦੇ ਕਰਾਂ।
ਗੁਲਾਬ ਵੀਰੇ, ਸਤਿ ਸ਼੍ਰੀ ਅਕਾਲ ਪਹਿਲਾਂ ਤਾਂ, ਠੀਕ ਹੋ? ਲਾਈਨਾਂ ਸੁਣਾਉਣ ਲੱਗਾ, ਕਿਸਾਨੀ ਤੇ ਲਿਖਿਆ ਸੀਗੀਆਂ। ਓ ਦਿੱਲੀਏ ਚੜ੍ਹ ਗਈ ਹਿੱਕ ਉੱਤੇ ਤੇਰੇ ਭੀੜਾਂ ਔਤਾਂ ਦੀ, ਰੂਹ ਮੋਰਚੇ ਵਿੱਚ ਘੁੰਮਦੀ ਤੀਰੇ ਵਾਲੇ ਸਾਂਤਾਂ ਦੀ। ਛਵੀਆਂ ਵਾਲੇ ਅੰਗ ਸਾਡੇ 47 ਮੌਜਾਂ ਨੀ, ਓ ਤੈਨੂੰ ਰਗੜ ਕੇ ਜਾਵਾਂਗੇ ਦਿੱਲੀਏ ਰੈਡੀ ਹੋ ਜਾ ਨੀ, ਓ ਤੈਨੂੰ ਰਗੜ ਕੇ ਜਾਵਾਂਗੇ, ਓ ਦਿੱਲੀਏ ਰੈਡੀ ਹੋ ਜਾ ਨੀ।
ਜਿਉਂਦਾ ਵਸਦਾ ਰਹਿ ਯਾਰੇ। ਲਾਡੀ ਪਹੁੰਚ ਗਿਆ ਸਾਡਾ ਛੋਟਾ ਵੀਰ। ਇਸ ਕਰਕੇ ਅੱਜ ਜਿਹੜੇ ਤੁਸੀਂ ਪਹੁੰਚੇ ਹੋ, ਤੁਹਾਡੀ ਪਰਖ ਹੈ, ਤੁਹਾਡਾ ਪਤਾ ਲੱਗਣਾ ਕਿ ਤੁਸੀਂ ਅੱਜ ਵਰਦੇ ਮੀਂਹ ਦੇ ਵਿੱਚ ਪਹੁੰਚੇ ਹੋ। ਇਹ ਤੁਹਾਡੀ ਯੋਧੇ ਦੀ ਪਹਿਚਾਣ ਆ, ਤੁਹਾਡੇ ਸੂਰਵੀਰਾਂ ਦੀ ਪਹਿਚਾਣ ਆ ਮੇਰੇ ਵੀਰੋ। ਅੱਜ ਡਟ ਕੇ ਜਿੰਨਾ ਮਰਜ਼ੀ ਮੀਂਹ ਪਵੇ, ਬਸ ਜਾਣਾ ਉੱਥੇ, ਆਪਣੇ ਦੱਸਣਾ ਸਰਕਾਰ ਨੂੰ ਕਿ ਅਣਖੀ ਸੂਰਮੇ ਖੜੇ ਨੇ। ਕਿਤੇ ਨਹੀਂ ਆਪਣੀਆਂ ਪੈਂਟਾਂ ਸ਼ਰਟਾਂ ਖਰਾਬ ਹੁੰਦੀਆਂ। ਮੇਰੇ ਤੇ ਠੰਡਾ ਪਾਣੀ ਪਾਇਆ, ਬਰਫਾਂ ਤੇ ਲਟਾਇਆ, ਮੈਂ ਉੱਥੇ ਨਹੀਂ ਦਬਿਆ। ਆਹ ਮੀਂਹ ਤੋਂ ਵੀ ਦਬਣ ਵਾਲੇ ਨਹੀਂ ਹੈਗੇ, ਸਰਕਾਰਾਂ ਵੀ ਦਬਣ ਵਾਲੇ ਨਹੀਂ ਹੈਗੇ, ਝੁਕਣ ਵਾਲੇ ਨਹੀਂ ਹੈਗੇ। ਤੁਹਾਡੇ ਤੋਂ ਵੱਧ ਕਿਤੇ 10 ਗੁਣਾ ਛੱਤ ਤੋਂ ਹੋਇਆ ਹੋਊਗਾ। ਅੱਜ ਖੜੇ ਆ ਤੇ ਪੰਜਾਬ ਲਈ ਖੜੇ ਆ, ਆਪਣੀ ਕਿਸਾਨੀ ਲਈ ਖੜੇ ਆ।
ਲੈ ਵੀ ਹੁਣ ਗੁਲਾਬ ਤੋਂ ਸੁਣਦਾ ਗੀਤ, ਗੁਲਾਬ ਲਾ ਦੇ ਕਰਾਂ ਵੀਰ ਬਣ ਕੇ ਕੋਈ ਜੋਸ਼ੀਲਾ ਗੀਤ ਪੂਰਾ, ਕਿ ਜਿਹੜਾ ਨੌਜਵਾਨਾਂ ਦੇ ਵਿੱਚ ਕੋਈ ਆ ਜਾਏ, ਪੂਰੀ ਜੋਸ਼ ਆ ਜਾਏ। ਲੈ ਜਾ।
ਸੋ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਭਾਨੇ ਬਾਈ ਨੂੰ ਪਹਿਲਾਂ ਤਾਂ ਬਹੁਤ ਮੁਬਾਰਕਾਂ। ਭਾਨੇ ਬਾਈ ਨੇ ਇਹ ਉਪਰਾਲੇ ਕਰਨੇ, ਹੱਕ ਲਈ ਲੜਨਾ, ਸੱਚ ਲਈ ਖੜਨਾ ਬਹੁਤ ਔਖੀ ਗੱਲ ਹੈ।
ਉੱਪਰ ਚੜਾ ਲਓ ਬਾਈ ਨੂੰ ਉਧਰ।
ਸੋ ਭਾਨੇ ਬਾਈ ਨੂੰ ਬਹੁਤ ਬਹੁਤ ਮੁਬਾਰਕਬਾਦ ਹੈ। ਤੇ ਲਾਡੀ ਸ਼ਾਜਲੇ ਨੇ ਗਾਣਾ ਲਿਖਿਆ ਹੋਇਆ, ਲਾਡੀ ਸ਼ਾਜਲਾ ਸੁਣਾਊ ਮੇਰਾ ਭਰਾ। ਤੇ ਮੈਂ ਤਾਂ ਇਹੀ ਗੱਲ ਕਹਿ ਸਕਦਾ ਵੀ ਸਾਡੇ ਸਿੱਧੂ ਭਰਾ ਲਈ, ਸਿੱਧੂ ਮੂਸੇਵਾਲੇ ਲਈ ਜ਼ਰੂਰ ਤਾੜੀ ਮਾਰਿਓ। ਸਿੱਧੂ ਬਾਈ ਹੁੰਦਾ ਤਾਂ ਇਹ ਵੀ ਆਉਂਦਾ ਇੱਥੇ। ਤੇ ਭਾਨੇ ਬਾਈ ਬਹੁਤ ਮੁਬਾਰਕਬਾਦ ਆ। ਤੇ ਸਾਡਾ ਭਰਾ ਹਰਮਨ ਹਲਵਾਰਾ, ਛੋਟਾ ਭਰਾ, ਤੇ ਬਾਈ ਬਲਕਾਰ ਰਖੀਲੇ ਬਾਈ ਉਹਨਾਂ ਨਾਲ ਵੀ ਗੱਲ ਹੋਈ ਆ, ਉਹ ਵੀ ਆ ਰਹੇ ਨੇ। ਤੇ ਲਾਡੀ ਸ਼ਾਜਲਾ ਸਾਡਾ ਭਰਾ, ਲਾਡੀ ਸ਼ਾਜਲਾ ਸਾਹਿਬ ਆਉਣ ਦਿਓ ਗਾਣਾ।
ਬਈ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਭਾਨਾ ਸਾਡਾ ਵੱਡਾ ਭਾਈ ਆ, ਪਹਿਲੇ ਦਿਨ ਅਸੀਂ ਨਾਲ ਜੁੜੇ ਹੋਏ ਆ ਤੇ ਬਾਕੀ ਅਸੀਂ ਤਾਂ ਭਾਨੇ ਬਾਈ ਦੇ ਨਾਲ ਹੀ ਆ, ਜਿੱਥੇ ਭਾਨਾ ਬਾਈ ਕਹਿੰਦਾ ਉੱਥੇ ਅਸੀਂ ਸਾਰੇ ਪਹੁੰਚਦੇ ਆ। ਹਾਂ ਗੁਲਾਬ ਬਾਈ ਤੋਂ ਸੁਣੋ,
ਕੌਣ ਹੈ ਕੁਛ ਹੈ? ਕੌਣ ਕੀ ਕਰਨਾ? ਗਾਣਾ ਲਾਉਣਾ ਹੈ? ਆ ਜਾ ਫਿਰ ਇੱਧਰ ਨੂੰ, ਅੱਗੇ ਨੂੰ ਹੋ ਜਾ, ਉਧਰ ਨੂੰ ਚੜਾ ਲੈਣਗੇ, ਇੱਧਰ ਅੱਗੇ ਨੂੰ ਹੋ ਜਾ, ਇਹਨੂੰ ਬਾਹਰ ਕਰ ਇਹਦਾ ਹੱਲ।
ਤੂੰ ਵੀ ਗਾਣਾ ਲਾ ਦੇ।
ਪੁੱਤ ਮੇਰੀ ਗੱਲ ਸੁਣ, ਉਹ ਬਾਈ ਕੋਲੇ ਵਗ ਜਾ ਉਧਰਲੇ ਪਾਸੇ, ਉੱਥੇ ਮੈਕ ਫੜਾ ਦਾਂਗੇ।
ਲੈ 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 ਬਾਈ, ਮੈਂ ਗਾਣਾ, ਮੈਂ ਤਾਂ ਇੱਕ ਹੀ ਸ਼ਬਦ ਬੋਲ ਸਕਦਾ। ਆਲ ਰੰਗ ਦੇ ਲਲਾਰੀਆ ਤੇ ਪੱਗ ਮੇਰੀ, ਇਹਨੂੰ ਰੰਗਣਾ ਏ ਤੇ ਕਮਾਲ ਰੰਗੀ ਓ। ਪੂਰੀ ਦੁਨੀਆ ਲੱਭੇ ਰੰਗ ਐਸਾ, ਓ ਕਿਤੋਂ ਲਹੂ ਸ਼ਹੀਦਾਂ ਦਾ ਆਲ ਰੰਗੀ। ਆਓ ਤੇਰੇ ਖੰਡੇ ਨੇ ਜਿਨ੍ਹਾਂ ਦੇ ਮੂੰਹ ਮੋੜੇ, ਓਏ ਅੱਜ ਫੇਰ ਸਾਨੂੰ ਲਲਕਾਰਦੇ ਨੇ।
ਸ਼ੇਅਰ ਬਸ ਬਸ ਕੋਈ ਗੱਲ
ਆਹ ਬਾਜਾਂ ਵਾਲਿਆ ਬਾਜ ਨੂੰ ਭੇਜ ਮੁੜ ਕੇ, ਆਹ ਤਿੱਤਰ ਫੇਰ ਉਡਾਰੀਆਂ ਮਾਰਦੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਸਤਿ ਸ੍ਰੀ ਅਕਾਲ।
ਮੈਨੂੰ ਗਾਣਾ ਵੀ ਉਵੇਂ ਦਾ ਮਾਹੌਲ ਦਾ ਹੁਣ ਆ ਹੀ ਰਿਹਾ, ਛੇਤੀ ਆਉਣੀ ਨਹੀਂ ਰਿਹਾ, ਤੁਹਾਨੂੰ ਸੁਣਾ ਦੂੰਗਾ।
ਆਹ ਮੁੰਡਾ ਬਹੁਤ ਸੋਹਣਾ ਗਾਉਂਦਾ। ਮੈਂ।
ਧੱਕੇ ਨਾਲ ਜਿਹਨੂੰ ਦੱਬ ਲੋਗੇ ਕਸ਼ਮੀਰ
ਆਈਫੋਨਾਂ ਨੂੰ ਪਾਣੀ ਨਾਲ ਹੈ ਆਈਫੋਨਾਂ ਨੂੰ।
ਹੋਮਲੈਂਡ ਤੋਂ ਗਾਹਾਂ ਖੜੇ ਹੈਗੇ ਆਦੇ ਗਾਣੇ ਗਾਈ ਜਾਂਦੇ ਬਾਈ।
ਤੋਂ ਪੱਟ ਕੇ ਲੈਂਦਾ ਮੈਨੂੰ ਪੰਜਾਬ ਕਹਿੰਦੇ ਆ।
ਹੋ ਦਿੱਲੀ ਵੀ ਨੱਪ ਲੈਂਦਾ ਮੈਨੂੰ ਪੰਜਾਬ ਕਹਿੰਦੇ ਹਲੇ ਵੀ ਆਖਾਂ ਤੈਨੂੰ ਰੱਖ ਤੂੰ ਮੋਲਾ ਝੰਡਿਆਂ ਦੇ, ਕਿਧਰੇ ਹਰੇ ਤੋਂ ਕੇਸਰੀ ਨਾ ਰੰਗ ਹੋ ਜਾਣ ਝੰਡਿਆਂ ਦੇ। ਮੂਸੇ ਹੋਈ ਕੁੱਟਣੀ ਤੇਰੀ ਜਾਬ ਕਹਿੰਦੇ ਆ, ਧੱਕੀ ਵੀ ਨੱਪ ਲੈਂਦਾ ਮੈਨੂੰ ਪੰਜਾਬ ਕਹਿੰਦੇ ਆ, ਖੱਟ ਖੱਟ ਕੇ ਬਦਲੇ ਲੈਂਦਾ ਮੈਨੂੰ ਪੰਜਾਬ ਕਹਿੰਦੇ ਆ। ਜੋ ਬੋਲੇ
ਜਿੰਨੇ ਵੀ ਨਿਸ਼ਾਨ ਵੀਰ ਆਇਆ, ਇੱਕ ਸਾਡਾ ਨਿਸ਼ਾਨ ਖੜਾ ਸਾਡਾ ਭਰਾ ਆਇਆ, ਚਾਂਪਾ ਤੋੜ ਆਇਆ, ਜਿੰਨੇ ਵੀ ਜਾਣੇ ਤੁਸੀਂ ਆਏ ਹੋ, ਤੁਹਾਡਾ ਸਾਰਿਆਂ ਦਾ ਬਹੁਤ ਧੰਨਵਾਦ। ਤੁਹਾਡਾ ਇਕੱਲੇ ਇਕੱਲੇ ਉਹ ਸਾਡਾ ਭਰਾ ਆਏ ਨੇਗੇ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਆਪਾਂ ਕੀ ਪ੍ਰਧਾਨ ਜੀ, ਕੀ ਪ੍ਰੋਗਰਾਮ ਹੈ? ਕਰੋ ਕਰੋ ਪਚਾਲੇ ਪਾਈਏ। ਘੰਟੇ ਲੈ ਆ ਜਾ। ਕੋਈ ਨਾ ਕੋਈ ਨਾ ਕੁਝ ਨਹੀਂ, ਅੱਜ ਹੀ ਪਰਖ ਹੋਣੀ ਹੈ, ਅੱਜ ਹੀ ਪਤਾ ਲੱਗਣਾ ਕਿਹੜੇ ਯੋਧੇ ਨੇ, ਕਿਹੜੇ ਸੂਰਵੀਰ ਨੇਗੇ। ਕੁਝ ਨਹੀਂ ਹੁੰਦਾ, ਖੜੇ ਰਹੋ ਡਟ ਕੇ ਯਾਰ, ਐਡੀ ਕੀ ਗੱਲ ਹੈ।
ਸੋ ਨਿਹਾਲ।
ਭਾਈ ਆਮਣਾ ਕਿੱਥੇ ਆਮਣਾ? ਤੇ ਅੱਜ ਸਾਡਾ ਭਰਾ ਭਾਨਾ ਸਿੱਧੂ, ਸਾਰੇ ਆਪਾਂ ਇੰਨੇ ਮੀਂਹ ਦੇ ਵਿੱਚ ਖੜੇ। ਬਾਈ ਜੇ ਕਿਸੇ ਵੀਰ ਨੇ ਨਿਸ਼ਾਨ ਤਾਂ ਸਾਡੇ ਕੋਲੋਂ ਲੈ ਸਕਦਾ।
Hello hello.
ਤੇ ਬਾਈ ਦੀ ਫੁੱਲ ਸਪੋਰਟ ਹੈ ਜੀ। ਇੱਕ ਵਾਰੀ ਜੈਕਾਰਾ ਲਾ ਲਓ, ਬੋਲੇ।